ਮੈਂ ਮੁਖਤਾਰ ਸਿੰਘ ਉਗਰੇਵਾਲ, ਕੋਰ ਕਮੇਟੀ ਮੈਂਬਰ, punjab kisan Mazdoor Union, ਗੈਰ ਰਾਜਨੀਤਿਕ। ਅਸੀਂ ਅੱਜ shambhu border, ਜੋ ਹਰਿਆਣੇ ਦਾ ਬਾਰਡਰ ਤੇ punjab ਦਾ ਬਾਰਡਰ ਪੈਂਦਾ, ਉੱਥੇ ਖੜ੍ਹੇ ਹਾਂ ਮੋਦੀ ਦਾ ਪਿੱਟ ਸਿਆਪਾ ਕਰਨ ਵਾਸਤੇ, ਕਿਉਂਕਿ ਮੋਦੀ ਸਰਕਾਰ ਨੇ ਜਿਹੜਾ ਤੇਰਾਂ ਮਹੀਨੇ ਸਾਡਾ ਦਿੱਲੀ ਮੋਰਚਾ ਲੱਗਾ, ਉਹਦੇ ਵਿੱਚ ਸੱਤ ਸੌ ਬਤਾਲੀ ਕਿਸਾਨ ਸ਼ਹੀਦ ਹੋਏ। ਉਹ ਸੱਤ ਸੌ ਬਤਾਲੀ ਕਿਸਾਨਾਂ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਆ, ਸ਼ਹੀਦ ਦੇ ਜਿਹੜੀ ਮਰਜ਼ ਹੋਈ ਆ, ਉਹਦਾ ਜਿਹੜਾ ਨੁਕਸਾਨ ਕਰਾਇਆ ਉਹ ਮੋਦੀ ਸਰਕਾਰ ਨੇ ਕਰਾਇਆ। ਔਰ ਸੱਤ ਸੌ ਬਤਾਲੀ ਕਿਸਾਨਾਂ ਦੀ ਮੌਤ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਤੇ ਮੋਦੀ ਨੇ ਆਖਿਆ ਤੁਹਾਡੀਆਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ, ਤਿੰਨੇ ਕਾਲੇ ਕਾਨੂੰਨ ਵਾ- ਕਾਨੂੰਨ ਵਾਪਸ ਕਰ ਦਿੱਤੇ ਗਏ ਆ, ਤੁਸੀਂ ਅਮਨ ਸ਼ਾਂਤੀ ਨਾਲ ਆਪਣੇ ਘਰਾਂ ਨੂੰ ਜਾਓ। ਸਰਕਾਰ ਮੋਦੀ ਨੂੰ ਭਾ- ਭਾਰਤ ਦਾ ਪ੍ਰਾਈਮ ਮਿਨਿਸਟਰ ਹੁੰਦਿਆਂ ਆਪਣਾ ਪਿਤਾ ਮੰਨਦਿਆਂ ਹੋਇਆਂ ਪਬਲਿਕ ਜਿਹੜੀ ਆ ਉਹ ਆਪਣੇ ਘਰਾਂ ਨੂੰ ਚਲ ਗਈ। ਪਰ ਬੇਈਮਾਨ ਮੋਦੀ ਨੇ ਦੋਹਾਂ ਸਾਲਾਂ ਬਾਅਦ ਚੋਰ ਮੋਰੀ ਦਰਵਾਜ਼ੇ ਰਾਹੀਂ ਉਹ ਕਾਲੇ ਕਾਨੂੰਨ ਫੇਰ ਲੋਕਾਂ ਉੱਤੇ ਲੱਦਣੇ ਸ਼ੁਰੂ ਕਰ ਦਿੱਤੇ। ਜਦੋਂ ਸਾਡੇ ਸੂਝਵਾਨ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਗੱਲਬਾਤ ਕਰਨੀ ਸ਼ੁਰੂ ਕੀਤੀ। ਉਹ ਗੱਲਬਾਤ ਦਾ ਸਿੱਟਾ ਇੱਥੋਂ ਤੱਕ ਨਿਕਲਿਆ, ਤੇਰਾਂ ਫਰਵਰੀ ਤੋਂ shambhu border ਉੱਤੇ ਜੋ ਦਿੱਲੀ ਜਾਣ ਵਾਸਤੇ ਟਰੈਕਟਰ ਟਰਾਲੀਆਂ ਨਾਲ ਮੋਰਚਾ ਖੜਾ ਸੀਗਾ, ਇੱਥੇ ਇਹਨਾਂ ਨੂੰ ਆਪਣੀ ਪਰਸਨਲ ਸੈਨਾ ਤੇ ਆਰਮੀ ਦੀ ਸੈਨਾ, ਸੀਆਰਪੀ ਦੀ ਸੈਨਾ ਲਾ ਕੇ ਰੋਕ ਲਿਆ ਗਿਆ। ਉਦਣ ਤੋਂ ਹੀ ਇਹ ਸ਼ਾਂਤਮਈ ਢੰਗ ਨਾਲ ਇੱਥੇ ਰੋਕੇ ਨੇ। ਇਹਨਾਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਉੱਤੇ ਮੋਦੀ ਸਰਕਾਰ ਦੇ ਗੁੰਡਿਆਂ ਨੇ ਉਹ ਬੰਬ ਵਰਸਾਏ ਜਿਹੜੇ ਬੰਬ ਪਾਕਿਸਤਾਨ ਦੀ ਹੱਦ ਉੱਤੇ ਚਲਾਉਣ ਦੀ ਆਗਿਆ ਵਾ, ਜੋ ਚੀਨ ਦੀ ਸਰਹੱਦ ਉੱਤੇ ਚਲਾਉਣ ਦੀ ਆਗਿਆ ਵਾ, ਪਰ ਉਹ ਜਿਹੜੇ ਬੰਬ ਨੇ ਉਹ ਹਿੰਦੁਸਤਾਨੀਆਂ ਦੇ punjab ਵਾਸੀਆਂ ਉੱਤੇ ਵਰਸਾਏ ਜਾ ਰਹੇ ਨੇ। ਮੇਰੇ ਕੋਲ ਵੀ ਇੱਕ ਬੰਬ ਪਿਆ ਵਾ, ਮੈਂ ਇਸ ਵੇਲੇ ਮੇਰੇ ਕੋਲ ਨਹੀਂ, ਜੇ ਮੇਰੇ ਕੋਲ ਹੁੰਦਾ ਮੈਂ ਤੁਹਾਨੂੰ ਵਿਖਾਦਾ, ਆਪਣੀ ਟਰਾਲੀ 'ਚ ਰੱਖ ਆਇਆ ਵਾਂ। ਉਹ ਬੰਬ ਮੇਰੇ ਪੈਰਾਂ 'ਚ ਵੱਜਾ। ਜੇ ਸਾਡੇ ਨੌਜਵਾਨ ਸੂਝਵਾਨ ਬੰਦੇ ਜਿਹੜੇ ਆ ਉਹ ਗਿੱਲੀਆਂ ਬੋਰੀਆਂ ਸਾਡੇ ਉੱਤੇ ਨਾ ਸੁੱਟਦੇ ਤੇ ਸਾਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ। ਸੋ ਇਹ ਮੋਦੀ ਸਰਕਾਰ ਜਿਹੜੀ ਆ ਇਹ ਬੇਈਮਾਨ ਆ, ਇਹ ਆਪਣੇ ਆਪ ਨੂੰ ਰਾਮ ਰਾਜ ਦਾ ਰਾਜਾ ਬਣਨ ਦੀ ਕੋਸ਼ਿਸ਼ ਕਰ ਰਿਹਾ, ਪਰ ਇਹਦਾ ਹਾਲ ਔਰੰਗਜ਼ੇਬ ਨਾਲੋਂ ਮਾੜਾ ਹੋਏਗਾ। ਜਿਵੇਂ ਔਰੰਗਜ਼ੇਬ ਕਹਿ ਕੇ ਗਿਆ ਸੀਗਾ, ਮੇਰੀ ਕਬਰ ਉੱਥੇ ਬਣਾਇਓ ਜਿੱਥੇ ਕੋਈ ਦਰਖਤ ਵੀ ਨਾ ਹੋਵੇ, ਉਹਨੂੰ ਕੋਈ ਛਾਂ ਨਾ ਹੋਵੇ, ਮੇਰੀ ਕਬਰ ਕਬਰ ਦੇ ਉੱਤੇ ਕੋਈ ਪੱਕੀ ਇੱਟ ਨਾ ਲਾਇਓ। ਇਸੇ ਤਰ੍ਹਾਂ ਮੋਦੀ ਨੂੰ ਇਹ ਪਛਤਾਵਾ ਕਰਕੇ ਦੁਨੀਆ ਤੋਂ ਜਾਣਾ ਪਏਗਾ, ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲੀ ਜਿਹੜੀ ਇਹ ਕੌਮ ਆ, ਜੋ ਹਰ ਵੇਲੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਆ, ਉਹਨਾਂ ਨੂੰ ਜਾਣਬੁੱਝ ਕੇ ਖੱਜਲ ਖੁਆਰ ਕੀਤਾ ਜਾ ਰਿਹਾ। ਉਹਨਾਂ ਦੀਆਂ ਜਾਇਦਾਦਾਂ ਲੁੱਟ ਕੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਹੇ ਨੇ। ਜਿਹੜੇ ਮਿਹਨਤਕਸ਼ ਲੋਕ ਆ ਦਿਨ ਦਿਨ ਗਰੀਬ ਹੁੰਦੇ ਜਾ ਰਹੇ ਆ। ਇੱਥੋਂ ਤੱਕ ਪਿਛਲੇ ਸਾਲ ਮੋਦੀ ਸਰਕਾਰ ਨੇ ਇੱਕ ਵੇਲੇ ਇੱਕ ਬੋਲ ਦੇ ਨਾਲ ਛਿਹੱਤਰ ਹਜ਼ਾਰ ਕਰੋੜ ਰੁਪਈਆ ਅਡਾਨੀਆਂ ਅੰਬਾਨੀਆਂ ਦਾ ਮਾਫ ਕੀਤਾ। ਸੋ ਜੇ ਨੱਬੇ ਹਜ਼ਾਰ ਕਰੋੜ ਰੁਪਈਆ ਸਾਰੇ punjab ਦੇ ਕਿਸਾਨਾਂ ਦਾ ਮਾਫ ਕਰ ਦਿੰਦਾ, ਸਾਰੇ ਕਿਸਾਨ ਮੋਦੀ ਦੀ ਜੈ ਜੈਕਾਰ ਕਰਦੇ ਔਰ ਮੋਦੀ ਨੂੰ ਅਸੀਸਾਂ ਦਿੰਦੇ। ਪਰ ਉਹ ਜਿਹੜਾ ਕਰਜ਼ਾ ਸਾਡੇ ਤੇ ਚੜਿਆ, ਉਹ ਇਹਨਾਂ ਬੇਈਮਾਨ ਸਰਕਾਰਾਂ ਕਰਕੇ ਚੜਿਆ ਵਾ। ਉਹ ਕਰਜ਼ਾ ਦੇਣ ਦੀ ਬਜਾਏ ਇਹਨਾਂ ਨੂੰ ਹੋਰ ਲਤਾੜਿਆ ਜਾ ਰਿਹਾ, ਇਹਨਾਂ ਉੱਤੇ ਹੋਰ ਕਰਜ਼ਾ ਲੁੱਟਿਆ ਜਾ ਰਿਹਾ। ਇਹਨਾਂ ਨੂੰ ਮੁਫਤ ਕਣਕ ਦੇ ਕੇ ਇਹਨਾਂ ਨੂੰ ਬੇਈਮਾਨ ਸਰਕਾਰ ਜਿਹੜੀ ਆ ਇਹਨਾਂ ਨੂੰ ਹੋਰ ਗਰੀਬ ਕਰਨਾ ਚਾਹੁੰਦੀ ਆ। ਇਹਨਾਂ ਕੋਲੋਂ ਆਪਣੇ ਕਾਰੋਬਾਰ ਖੋਹ ਕੇ, ਆਪਣੀਆਂ ਜ਼ਮੀਨਾਂ ਖੋਹ ਕੇ, ਆਪਣੀਆਂ ਜ਼ਮੀਨਾਂ ਖੋਹ ਕੇ, ਆਪਣੀ ਕਿਸਾਨੀ ਦੇ ਜਵਾਨੀ ਖੋਹ ਕੇ ਇਹਨਾਂ ਨੂੰ ਹੋਰ ਗਰੀਬ ਕਰਕੇ ਇਹਨਾਂ ਨੂੰ ਗੁਲਾਮ ਕਰਨਾ ਚਾਹੁੰਦੀ ਆ। ਇਹ ਸਿੱਖ ਕੌਮ ਜਿਹੜੀ ਆ, ਇਹ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੀ ਵਾਰਸ ਆ। ਇਹ ਕਦੀ ਵੀ ਮੋਦੀ ਦੇ ਬਹਿਰਾਵੇ ਚੜ੍ਹ ਕੇ ਬਾਹਾਂ ਖੜੀਆਂ ਨਹੀਂ ਕਰਨਗੇ।
ਬੋਲੇ ਸੋ ਨਿਹਾਲ।
ਤੇ ਮੈਂ ਖਾਸ ਕਰਕੇ ਖਾਸ ਕਰਕੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ, ਤਾਂ ਕਿ ਤੁਸੀਂ ਸਾਡੀ ਗੱਲ ਜਿਹੜੀ ਆ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਨਾਂ ਗਰੀਬਾਂ ਲੋਕਾਂ ਦੀ ਜਿਹਨਾਂ ਦਾ ਹੋਰ ਕੋਈ ਸਾਧਨ ਨਹੀਂਗਾ, ਉਹਨਾਂ ਦੀ ਗੱਲ ਤੁਸੀਂ ਹਿੰਦੁਸਤਾਨ ਦੇ ਸੰਸਾਰ ਦੇ ਕੋਨੇ-ਕੋਨੇ 'ਚ ਫੈਲਾ ਫੈਲਾ ਰਹੇ ਹੋ। ਮੈਂ ਤੁਹਾਨੂੰ ਜਿੱਥੇ ਸ਼ਾਬਾਸ਼ ਦਿੰਦਾ, ਉੱਥੇ ਮੈਂ ਤੁਹਾਨੂੰ ਇਹ ਵੀ ਮੁਬਾਰਕਬਾਦ ਦਿੰਦਾ, ਤੁਹਾਡੇ ਚੈਨਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਤੁਸੀਂ ਸਾਡੇ ਨਾਲ ਹੋ, ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।